ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੱਗੇ ਰਹੋ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ, ਇਹਦੇ ਬਾਰੇ ਜਾਣਕਾਰੀ ਦਿਓ।
ਵੇਖੋ ਜੀ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਿੰਡ ਪਿੰਡ ਵਿੱਚ ਜਾ ਕੇ ਅੱਜ ਪੁਤਲੇ ਫੂਕੇ ਗਏ ਆ, ਜਿਵੇਂ ਗਾਦੜੀ ਵਾਲਾ, ਗੋਗੋਆਣੀ, ਇਸੇ ਤਰ੍ਹਾਂ ਮੱਲੇ ਸ਼ਾਹ ਵਕੀਲ, ਨਿੱਕਾ ਮਈਆਂ ਵਾਲਾ, ਬਰਨਾਲਾ, ਫੇਰੋਕੇ ਤੇ ਇਸੇ ਤਰ੍ਹਾਂ ਲਹਿਰਾ ਰੋਈ।
ਤੁਹਾਡੀ ਕਿਹੜੀ ਜਥੇਬੰਦੀ ਦਾ ਨਾਮ?
ਅਸੀਂ BKU ਕ੍ਰਾਂਤੀਕਾਰੀ ਸਰਜੀਤ ਫੂਲ ਗਰੁੱਪ ਦੇ ਸਾਥੀ ਆ। ਜ਼ਿਲ੍ਹਾ ਮੈਂ ਜਗਰਾਜ ਸਿੰਘ ਫੇਰੋਕੇ, ਜ਼ਿਲ੍ਹਾ ਸਕੱਤਰ। ਅਸੀਂ ਇਹ ਜਿਹੜਾ SKM ਦੇ ਗੈਰ ਰਾਜਨੀਤਿਕ ਦੋਵਾਂ ਫੋਰਮਾਂ ਦੇ ਸੱਦੇ ਤੇ ਇਹ ਅੱਜ ਪਿੰਡ ਪਿੰਡ ਪੁਤਲੇ ਜਿਹੜੇ ਫੂਕੇ ਆ, ਉਹ ਫੂਕੇ ਗਏ ਆ।
ਯਾਰ ਸਿੰਘ ਗੋਗੋਆਣੀ, ਜ਼ਿਲ੍ਹਾ ਆਗੂ BKU ਕ੍ਰਾਂਤੀਕਾਰੀ ਸਰਜੀਤ ਫੂਲ।
ਪ੍ਰਧਾਨ ਜੀ, ਜਿਹੜੇ ਅੱਜ ਮੋਦੀ ਦੇ ਪੁਤਲੇ ਫੂਕੇ ਗਏ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਜਾਂ ਜਿਵੇਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਗੰਭੀਰ ਹੁੰਦੀ ਜਾਂਦੀ, ਸਥਿਤੀ ਨਾਜ਼ੁਕ ਹੁੰਦੀ ਜਾਂਦੀ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਦੇਖੋ ਜੀ, ਉਹ ਮਰਨ ਵਰਤ ਤੇ ਬੈਠਾ ਹੈ। ਉਹ ਪਹਿਲਾਂ ਹੀ ਸੋਚ ਕੇ ਬੈਠਾ ਸੀ ਕਿ ਮੈਂ ਕੁਰਬਾਨੀ ਦੇਵਾਂਗਾ। ਇਹ ਮੋਦੀ ਨੂੰ ਅਸੀਂ ਚੈਲੰਜ ਕਰਦੇ ਹਾਂ, ਪਿੰਡ ਪਿੰਡ ਮੋਦੀ ਦਾ ਵਿਰੋਧ ਕੀਤਾ ਹੈ। ਡੱਲੇਵਾਲ ਸਾਹਿਬ, ਉੱਥੋਂ ਸਾਨੂੰ ਆਰਡਰ ਆਇਆ ਸੀ ਸੰਯੁਕਤ ਮੋਰਚੇ ਵੱਲੋਂ ਕਿ ਪਿੰਡ ਪਿੰਡ ਮੋਦੀ ਦਾ ਪੁਤਲਾ ਫੂਕਿਆ ਜਾਵੇ। ਅਸੀਂ ਸਾਰਿਆਂ ਪਿੰਡਾਂ 'ਚ ਡਿਊਟੀਆਂ ਲੱਗੀਆਂ ਸੀ, ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਮੇਰੀ ਤੇ ਜੁਗਰਾਜ ਸਿੰਘ ਦੀ ਡਿਊਟੀ ਲੱਗੀ ਸੀ। ਅਸੀਂ ਉੱਥੇ ਪਿੰਡਾਂ ਜਾ ਕੇ ਪੁਤਲੇ ਫੂਕੇ ਆ, ਮੋਦੀ ਦਾ ਵਿਰੋਧ ਕੀਤਾ ਹੈ, ਕਿਉਂਕਿ ਅਸੀਂ ਕੋਸ਼ਿਸ਼ ਇਹ ਕਰਦੇ ਸਰਕਾਰ ਸੁੱਤੀ ਪਈ ਜਾਗ ਪਏ ਤੇ ਸਾਡਾ ਆਗੂ ਡੱਲੇਵਾਲ ਸਾਹਿਬ ਦੀ ਜਾਨ ਬਚ ਜੇ।
ਪ੍ਰਧਾਨ ਜੀ, ਅੱਜ ਪਤਾ ਲੱਗਾ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸ਼ਾਇਦ ਆਪਣਾ ਜਥਾ ਲੈ ਕੇ ਖਨੌਰੀ ਜਾਂ ਸ਼ੰਭੂ ਬਾਰਡਰਾਂ ਤੇ ਗਈ ਆ। ਤੁਹਾਡੀ ਜਥੇਬੰਦੀ ਵੱਲੋਂ ਵੀ ਗਈਆਂ ਟਰਾਲੀਆਂ ਕੋਈ?
ਦੇਖੋ ਜੀ, ਇਹ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਜਾਂ BKU ਆ, ਇਹ ਜਿਹੜੀਆਂ ਉੱਥੇ ਬੈਠੀਆਂ ਐ, ਦੋਵਾਂ ਫੋਰਮਾਂ ਦੀ ਇੱਕੋ ਹੀ ਗੱਲ ਆ, ਇਕੱਠੇ ਹੀ ਜਾਂਦੇ ਆ, ਜਿੱਥੇ ਲੋੜ ਪਵੇ ਇੱਕ ਦੂਜੇ ਦੇ ਨਾਲ ਜਾਂਦੇ ਆ। ਖਨੌਰੀ ਵੀ ਜਾਂਦੇ ਆ, ਅਸੀਂ ਵੀ ਜਾਂਦੇ ਆ।
ਬਹੁਤ ਬਹੁਤ ਧੰਨਵਾਦ।